ਦੋਸਤੋ, ਪੰਜਾਬ ਕੋਰਟ ਭਰਤੀ 2024 ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਜੀ। ਦੋਸਤੋ, ਜੇਕਰ ਤੁਸੀਂ 8ਵੀਂ 10ਵੀਂ ਪਾਸ ਕੀਤੀ ਹੈ ਤਾਂ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਦੋਸਤੋ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਬਿਲਕੁਲ ਸਿੱਧੀ ਭਰਤੀ ਹੈ ਜੀ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਪੋਸਟਾਂ ਨੇ ਜੀ ਮਾਲੀ, ਚਪੜਾਸੀ, ਪ੍ਰੋਸੈਸ ਸਰਵਰ ਤੇ ਹੋਰ ਵੀ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ 18,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਜੋ ਯੋਗ ਹੋਣਗੇ ਜੀ, ਜਿਨ੍ਹਾਂ ਨੇ 8ਵੀਂ ਜਾਂ 10ਵੀਂ ਪਾਸ ਕੀਤੀ ਹੈ, ਉਹ ਉਮੀਦਵਾਰ ਅਪਲਾਈ ਜ਼ਰੂਰ ਕਰਿਓ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਵੱਖ-ਵੱਖ ਪੋਸਟਾਂ ਲਈ ਵੱਖ-ਵੱਖ ਐਪਲੀਕੇਸ਼ਨ ਫਾਰਮ ਆਊਟ ਕੀਤੇ ਗਏ ਨੇ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਅਪਲਾਈ ਤੁਸੀਂ ਕਰਨਾ ਹੋਵੇਗਾ ਜੀ ਆਫਲਾਈਨ। ਅਪਲਾਈ ਕਰਨ ਲਈ ਤੁਹਾਨੂੰ ਇਸ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਇਸ ਐਪਲੀਕੇਸ਼ਨ ਫਾਰਮ ਦਾ link plus application form number 2 ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਦੇਵਾਂਗਾ। ਉੱਥੋਂ ਤੁਸੀਂ ਡਾਊਨਲੋਡ ਕਰਕੇ ਇੱਕ ਵਾਰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਫਿਲਅਪ ਕਰਕੇ ਆਪਣੇ ਡਾਕੂਮੈਂਟ ਸਾਰੇ ਦੇ ਨਾਲ ਲਗਾ ਕੇ ਕਿਸ ਐਡਰੈਸ ਤੇ ਤੁਸੀਂ ਭੇਜਣਾ ਔਰ ਕਿਵੇਂ ਭੇਜਣਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਦੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਹੁਸ਼ਿਆਰਪੁਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ, ਚਾਹੇ ਉਹ ਕਿਸੇ ਵੀ ਸਟੇਟ ਦੇ ਹੋਣ। ਪੋਸਟ ਐਂਡ ਡਿਟੇਲ, ਕੁਆਲੀਫਿਕੇਸ਼ਨ ਅਤੇ ਸੈਲਰੀ ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ 1 ਜੀ, ਪਿਓਨ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ 15, ਜਿਹਦੇ ਵਿੱਚ ਜਨਰਲ ਦੀਆਂ 7 ਨੇ ਜੀ, ਐਸਸੀ ਮਜਬੀ ਦੀ ਇੱਕ ਪੋਸਟ ਹੈ ਜੀ, ਇੱਕ ਪੋਸਟ ਹੈ ਜੀ ਫਰੀਡਮ ਫਾਈਟਰ ਦੀ, ਦੋ ਪੋਸਟਾਂ ਨੇ ਜੀ ਐਕਸ ਸਰਵਿਸਮੈਨ ਐਸਸੀ ਦੀਆਂ, ਇੱਕ ਪੋਸਟ ਹੈ ਸਪੋਰਟਸਮੈਨ ਦੀ, ਦੋ ਪੋਸਟਾਂ ਨੇ ਜੀ ਬੀਸੀ ਦੀਆਂ, ਇੱਕ ਪੋਸਟ ਹੈ ਜੀ ਐਕਸ ਸਰਵਿਸਮੈਨ ਜਨਰਲ ਦੀ। ਟੋਟਲ 15 ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ 18,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਜੋ ਵਿੱਦਿਅਕ ਯੋਗਤਾ ਰੱਖੀ ਗਈ ਹੈ ਜੀ, 8ਵੀਂ ਤੁਸੀਂ ਪਾਸ ਕੀਤੀ ਹੈ, ਪੰਜਾਬੀ ਤੁਹਾਨੂੰ ਨੌਲੇਜ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ 2 ਜੀ, ਮਾਲੀ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ 3, ਜਿਹਦੇ ਵਿੱਚ ਜਨਰਲ ਦੀ ਇੱਕ ਪੋਸਟ ਹੈ ਜੀ, ਇੱਕ ਪੋਸਟ ਹੈ ਜੀ ਐਕਸ ਸਰਵਿਸਮੈਨ ਦੀ, ਇੱਕ ਪੋਸਟ ਹੈ ਜੀ PWD ਜੋ ਉਮੀਦਵਾਰ ਨੇ ਉਹਨਾਂ ਲਈ ਅਨਾਉਂਸਮੈਂਟ ਕੀਤੀ ਗਈ ਹੈ ਜੀ। ਇਹਨਾਂ ਪੋਸਟਾਂ ਲਈ ਵੀ 18,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਸੇਮ ਹੋਵੇਗੀ, 8ਵੀਂ ਪਾਸ। ਪੋਸਟ ਨੰਬਰ 3 ਜੀ, ਸਵੀਪਰ ਦੀਆਂ ਪੋਸਟਾਂ ਨੇ ਜੀ। ਇੱਕ ਪੋਸਟ ਹੈ ਜੀ ਐਸਸੀ ਮਜਬੀ ਵਾਸਤੇ, ਇੱਕ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਸਵੀਪਰ ਦੀ। ਸੈਲਰੀ ਸੇਮ ਹੈ ਜੀ, ਵਿੱਦਿਅਕ ਯੋਗਤਾ ਵੀ ਇਹਨਾਂ ਪੋਸਟਾਂ ਲਈ ਸੇਮ ਹੋਵੇਗੀ ਜੀ। ਨੈਕਸਟ ਪੋਸਟ ਹੈ ਜੀ, ਪ੍ਰੋਸੈਸ ਸਰਵਰ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ 7, ਜਿਹਦੇ ਵਿੱਚ ਜਨਰਲ ਦੀਆਂ ਦੋ ਨੇ ਜੀ, ਇੱਕ ਪੋਸਟ ਹੈ ਜੀ ਐਸਸੀ ਮਜਬੀ ਦੀ, ਇੱਕ ਪੋਸਟ ਹੈ ਜੀ ਐਕਸ ਸਰਵਿਸਮੈਨ ਐਸਸੀ ਦੀ, ਇੱਕ ਪੋਸਟ ਹੈ ਸਪੋਰਟਸਮੈਨ ਦੀ, ਦੋ ਪੋਸਟਾਂ ਨੇ ਜੀ ਐਕਸ ਸਰਵਿਸਮੈਨ ਜਨਰਲ ਦੀਆਂ। ਇਹਨਾਂ ਪੋਸਟਾਂ ਲਈ ਵੀ 18,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਰੱਖੀ ਗਈ ਹੈ 10ਵੀਂ ਤੁਸੀਂ ਪਾਸ ਕੀਤੀ ਹੈ, ਪੰਜਾਬੀ ਤੋਂ ਨੌਲੇਜ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਐਪਲੀਕੇਸ਼ਨ ਫਾਰਮ ਦੇ ਨਾਲ Along with attested copies, ਜਿੰਨੀਆਂ ਵੀ ਕਾਪੀਆਂ ਨੇ ਉਹਨਾਂ ਨੂੰ ਅਟੈਸਟਡ ਕਰਵਾਉਣਾ ਹੋਵੇਗਾ। ਸੈਲਫ ਅਟੈਸਟਡ ਨਹੀਂ ਕਰਨਾ, ਅਟੈਸਟਡ ਕਰਵਾਉਣਾ ਕਿਸੇ ਵੀ ਗਜ਼ਟਡ ਅਫਸਰ ਤੋਂ। ਅਟੈਸਟਡ ਕਰਾ ਕੇ proof of qualification, date of birth, category, ਦੋ ਤਾਜ਼ੀਆਂ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਲਗਾ ਕੇ 22/3/2024 5 ਵਜੇ ਤੱਕ ਐਡਰੈਸ ਉੱਪਰ ਮੈਂਸ਼ਨ ਕੀਤਾ ਗਿਆ, ਉਸ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟਸ ਭੇਜ ਦੇਣੇ ਹੋਣਗੇ ਜੀ। ਜਦੋਂ ਤੁਸੀਂ ਲਿਫਾਫਾ ਲਓਗੇ, ਇਨਵਲਪ ਲਓਗੇ, ਉਹਦੇ ਉੱਪਰ ਤੁਸੀਂ ਕੈਪੀਟਲ ਲੈਟਰ ਵਿੱਚ ਲਿਖਣਾ ਹੋਵੇਗਾ "Application for the post peon, sweeper, ਮਾਲੀ ਜਾਂ ਪ੍ਰੋਸੈਸ ਸਰਵਰ ਦੀ"। ਜੋ ਵੀ ਪੋਸਟ ਲਈ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਉਹ ਪੋਸਟ ਦਾ ਨਾਮ ਲਿਖਣਾ ਜ਼ਰੂਰੀ ਹੋਵੇਗਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਉਮਰ ਹੱਦ ਰੱਖੀ ਗਈ ਹੈ, 18 ਤੋਂ ਲੈ ਕੇ 35 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਅਤੇ ਏਜ ਰਿਲੈਕਸੇਸ਼ਨ ਵੀ ਦਿੱਤਾ ਜਾਏਗਾ ਪੰਜਾਬ ਗਵਰਨਮੈਂਟ ਰੂਲ ਦੇ ਅਨੁਸਾਰ। ਪੋਸਟਾਂ ਦੀ ਗਿਣਤੀ ਨੂੰ ਘਟਾਇਆ ਵਧਾਇਆ ਜਾ ਸਕਦਾ ਜੀ। ਐਡਰੈਸ ਨੋਟ ਕਰ ਲਓ ਜੀ, ਜਿਸ ਐਡਰੈਸ ਤੇ ਤੁਸੀਂ ਇੰਟਰਵਿਊ ਲਈ ਪਹੁੰਚਣਾ ਜੀ। ਤੁਹਾਡੇ ਕੋਲ ਕੋਈ ਲੈਟਰ ਨਹੀਂ ਆਏਗਾ, ਡੇਟ ਇੱਥੇ ਮੈਂਸ਼ਨ ਕੀਤੀ ਗਈ ਹੈ ਜੀ। ਐਡਰੈਸ ਹੈ ਜੀ New District Session Court Complex, Hoshiarpur ਦੇ ਐਡਰੈਸ ਤੇ 9:30 ਵਜੇ ਤੁਸੀਂ ਰਿਪੋਰਟ ਕਰ ਦੇਣੀ ਜੀ ਆਪਣੇ ਓਰੀਜਨਲ ਡਾਕੂਮੈਂਟਸ ਦੇ ਨਾਲ। ਜੋ ਐਪਲੀਕੇਸ਼ਨ ਫਾਰਮ ਦੇ ਨਾਲ ਤੁਸੀਂ ਅਟੈਚ ਕੀਤੇ ਨੇ, ਉਹ ਡਾਕੂਮੈਂਟ ਤੁਸੀਂ ਨਾਲ ਲੈ ਕੇ ਜਾਣੇ ਜ਼ਰੂਰੀ ਹੋਣਗੇ ਜੀ। ਸ਼ਡਿਊਲ ਕੁਛ ਇਸ ਪ੍ਰਕਾਰ ਹੈ ਜੀ। ਜੋ ਪੋਸਟਾਂ ਨੇ ਪਿਓਨ ਦੀਆਂ, ਉਹਨਾਂ ਪੋਸਟਾਂ ਲਈ A ਤੋਂ ਲੈ ਕੇ M ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ 2/4/2024 ਮੰਗਲਵਾਰ ਵਾਲੇ ਦਿਨ ਹੋਵੇਗਾ। ਕਲੀਅਰ ਹੈ? ਕੋਈ ਲੈਟਰ ਨਹੀਂ ਆਏਗਾ, ਨਾ ਹੀ ਕੋਈ ਲਿਸਟ ਪਾਈ ਜਾਵੇਗੀ। ਨੰਬਰ 2 ਜੀ, N ਤੋਂ ਲੈ ਕੇ Z ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, 3/4/2024 ਨੂੰ ਉਹਨਾਂ ਦਾ ਇੰਟਰਵਿਊ ਹੋਵੇਗਾ ਜੀ। ਮਾਲੀ ਦੀਆਂ ਪੋਸਟਾਂ ਲਈ ਜੀ, A ਤੋਂ ਲੈ ਕੇ M ਤੱਕ ਦੇ ਜਿੰਨੇ ਉਮੀਦਵਾਰ ਹੋਣਗੇ ਜੀ, 4/4/2024 ਨੂੰ ਇੰਟਰਵਿਊ ਹੋਵੇਗਾ ਜੀ। N ਤੋਂ ਲੈ ਕੇ Z ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, 5/4/2024 ਨੂੰ ਇਹਨਾਂ ਪੋਸਟਾਂ ਲਈ ਇੰਟਰਵਿਊ ਹੋਵੇਗਾ ਜੀ। ਨੈਕਸਟ ਹੈ ਸਵੀਪਰ ਦੀਆਂ ਪੋਸਟਾਂ ਲਈ A ਤੋਂ ਲੈ ਕੇ Z ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ 6/4/2024 ਨੂੰ ਸ਼ਨੀਵਾਰ ਵਾਲੇ ਦਿਨ ਹੋਵੇਗਾ ਜੀ। ਨੈਕਸਟ ਹੈ ਜੀ ਪ੍ਰੋਸੈਸ ਸਰਵਰ ਦੀਆਂ ਜੋ ਪੋਸਟਾਂ ਨੇ ਜੀ, ਉਹਨਾਂ ਪੋਸਟਾਂ ਲਈ A ਤੋਂ ਲੈ ਕੇ M ਤੱਕ ਦੇ ਜਿੰਨੇ ਉਮੀਦਵਾਰ ਨੇ, ਉਹਨਾਂ ਦਾ 8/4/2024 ਸੋਮਵਾਰ ਵਾਲੇ ਦਿਨ। N ਤੋਂ ਲੈ ਕੇ Z ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ 9/4/2024 ਮੰਗਲਵਾਰ ਵਾਲੇ ਦਿਨ ਇੰਟਰਵਿਊ ਲਿਆ ਜਾਵੇਗਾ। ਇੰਟਰਵਿਊ ਅਟੈਂਡ ਕਰਨ ਲਈ ਤੁਹਾਨੂੰ ਕੋਈ ਟੀਏ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ। ਦੋਸਤੋ, ਜੇਕਰ ਤੁਹਾਡੇ ਮਨ ਵਿੱਚ ਕੋਈ ਹੋਰ ਕੁਐਰੀ ਹੋਈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਮੇਰੇ ਤੋਂ ਜਾਣਕਾਰੀ ਪ੍ਰਾਪਤ ਕਰ ਸਕੋਗੇ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।